ਦੇਖੋ ਜੀ, ਤੇਜਪਾਲ ਸਿੰਘ ਵੀਰਾ ਜੋ ਸੰਸਾਰ ਤੋਂ ਤੁਰ ਗਿਆ ਹਨਾ, ਉਹਦਾ ਕਤਲ ਕੀਤਾ ਗਿਆ ਤੇ ਇਹ ਡਿਸੀਜਨ ਤਾਂ ਬਦਲਿਆ ਜੀ, ਕਿਸੇ ਵੀ ਇਕੱਲੇ ਵਿਅਕਤੀ ਵਿਸ਼ੇਸ਼ ਦਾ ਇਹ ਡਿਸੀਜਨ ਨਹੀਂਗਾ, ਪੂਰੇ ਪਰਿਵਾਰ ਦਾ, ਪੂਰੇ ਨਗਰ ਦਾ, ਕਿਉਂਕਿ ਨਗਰ ਦਾ ਚਹੇਤਾ ਸੀ ਉਹ, ਠੀਕ ਆ। ਪੂਰੇ ਪਰਿਵਾਰ, ਪੂਰੇ ਨਗਰ, ਰਿਸ਼ਤੇਦਾਰ ਤੇ ਉਹਦੇ ਜਿੰਨੇ ਵੀ ਹਮਦਰਦੀ ਹੈ, ਸਾਰਿਆਂ ਦਾ ਸਾਂਝਾ ਫੈਸਲਾ ਵੀ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨਾ ਚਿਰ ਤੀਜਾ ਦੋਸ਼ੀ ਕਾਲਾ ਰੂਮੀ ਸਲਾਖਾਂ ਪਿੱਛੇ ਨਹੀਂ ਜਾਂਦਾ ਓਨਾ ਚਿਰ। ਸਾਡੇ ਵੱਲੋਂ ਚਾਹੇ ਉਹ ਹੁਣ ਫੜ ਲੈਣ, ਸਲਾਖਾਂ ਪਿੱਛੇ ਦਿਨ ਹੁਣ ਸੰਸਕਾਰ ਕਰ ਦਾਂਗੇ, ਚਾਹੇ ਉਹ 4 ਘੰਟਿਆਂ ਨੂੰ ਫੜ ਲੈਣ ਉਦੋਂ ਕਰ ਦਾਂਗੇ, ਚਾਹੇ ਉਹ 10 ਦਿਨਾਂ ਨੂੰ ਫੜ ਲੈਣ ਉਦੋਂ ਕਰ ਦਾਂਗੇ। ਤੇ ਮੈਂ ਮੀਡੀਆ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੂੰਗਾ ਪ੍ਰਸ਼ਾਸਨ ਨੂੰ ਵੀ, ਵੀ ਤੁਸੀਂ ਹਮਦਰਦੀ ਕਰਨ ਆਉਂਦੇ ਆ, ਤੁਹਾਡਾ ਜੀ ਆਇਆਂ ਨੂੰ ਧੰਨਵਾਦ, ਪਰ ਵਾਰ-ਵਾਰ ਇਹ ਨਾ ਫੋਰਸ ਕੀਤਾ ਜਾਵੇ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਤੁਸੀਂ ਸੰਸਕਾਰ ਕਰੋ। ਉਹ ਤਾਂ ਜੀ ਮਿੱਟੀ ਆ, ਮਿੱਟੀ ਹੋ ਗਿਆ ਤੇ ਅਖੀਰ ਨੂੰ ਪੰਜਾਂ ਤੱਤਾਂ 'ਚ ਮਿੱਟੀ 'ਚ ਮਿਲ ਜਾਣਾ ਉਹ। ਤੇ ਉਹਦਾ ਭਾਵੇਂ ਸੰਸਕਾਰ ਅੱਜ ਕਰ ਦਈਏ, ਭਾਵੇਂ 10 ਦਿਨਾਂ ਨੂੰ ਕਰ ਦਈਏ। ਚਲੋ ਅੱਜ ਇਹੋ ਜਿਹੀਆਂ ਫੈਸਿਲਿਟੀਆਂ ਹੈਗੀਆਂ ਸਾਡੇ ਕੋਲ ਕਿ ਫਰਿੱਜ ਦੇ ਵਿੱਚ ਬਾਡੀ ਨੂੰ ਅਸੀਂ ਵਾਹਵਾ ਦਿਨ ਰੱਖ ਸਕਦੇ ਹਾਂ।
ਮਤਲਬ ਹੁਣ ਜਦ ਤੱਕ ਤੀਜਾ ਬੰਦਾ ਨਹੀਂ ਫੜਿਆ ਜਾਂਦਾ, ਉਨੀ ਦੇਰ ਪੋਸਟਮਾਰਟਮ ਵੀ ਨਹੀਂ ਕਰਾਉਣਾ ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ।
ਨਹੀਂ ਜੀ, ਕਿਉਂਕਿ ਪੋਸਟਮਾਰਟਮ ਤੋਂ ਬਾਅਦ ਬਾਡੀ ਡੀਕੰਪੋਜ਼ ਹੋਣੀ ਸ਼ੁਰੂ ਹੋ ਜਾਣੀ ਨਾ, ਫਿਰ ਤਾਂ ਸੰਸਕਾਰ ਕਰਨਾ ਹੀ ਪੈਂਦਾ।
ਜੀ ਜੀ
ਬਹੁਤਾ ਚਿਰ ਫਰਿੱਜ ਦੇ ਵਿੱਚ ਨਹੀਂ ਰੱਖ ਸਕਦੇ, ਇੱਦਾਂ ਸਾਬਤੀ ਬਾਡੀ ਨੂੰ ਆਪਾਂ ਰੱਖ ਸਕਦੇ ਹਾਂ।
ਜੀ। ਤੇ ਉਹਦੀ ਅੰਤਿਮ ਅਰਦਾਸ ਫਿਰ 10ਵੀਂ ਤੇ ਕੀਤੀ ਜਾਊਗੀ?
ਉਹ ਹੋਊਗੀ ਜੀ, ਉਹ ਜੋ ਕਲਗੀਧਰ ਬਾਪੂ ਜੀ ਦੀ ਮਰਿਆਦਾ ਬੰਨੀ ਹੋਈ ਆ ਵੀ 10 ਦਿਨਾਂ ਬਾਅਦ ਭੋਗ ਪੈਣਾ ਚਾਹੀਦਾ, ਉਹ ਤਾਂ ਹੋਊਗਾ ਹੀ। ਹੁਣ ਜੇ ਬਾਹਰਲੇ ਮੁਲਕਾਂ 'ਚ ਹੁਣ ਕਈ ਬੋਡੀਆਂ ਲੱਗੀਆਂ ਰਹਿੰਦੀਆਂ ਤੇ ਪਿੰਡ ਲੋਕ ਭੋਗ ਪਾ ਦਿੰਦੇ ਆ, ਇਹ ਕੋਈ ਵੱਖਰੀ ਗੱਲ ਨਹੀਂ ਗੀ ਵੀ ਮੰਨ ਕੇ ਚੱਲੋ ਹੁਣ ਕਿ ਅਮਰੀਕਾ ਕੈਨੇਡਾ ਹੁੰਦੇ ਆ, ਉਹਨਾਂ ਦੇ ਸਰੀਰ ਇੱਥੇ ਨਹੀਂ ਆ ਸਕਦੇ, ਉਹ ਸੰਸਕਾਰ ਉੱਥੇ ਹੁੰਦੇ ਤੇ ਭੋਗ ਇੱਥੇ ਪਿੰਡ ਵਾਲੇ ਪਾ ਦਿੰਦੇ ਆ।
ਜੀ।
ਭੋਗ ਤਾਂ ਪਊਗਾ ਜੀ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਵਾਂਗੇ, ਉਸ ਤੋਂ ਮਗਰੋਂ ਸੰਸਕਾਰ ਤੋਂ ਬਾਅਦ ਫੇਰ ਇੱਕ ਪਾਠ ਕਰਾ ਦਾਂਗੇ, ਪਾਠ ਭਾਵੇਂ 10 ਕਰਾ ਲਈਏ ਭਾਵੇਂ।
ਪਰ ਮੰਗ ਇਹੀ ਹੈ ਕਿ ਪਹਿਲਾਂ ਤੀਜੇ ਨੂੰ ਫੜਿਆ ਜਾਵੇ, ਉਸ ਤੋਂ ਬਾਅਦ।
ਹਾਂ, ਪਹਿਲਾਂ ਤੀਜਾ ਬੰਦਾ ਜੀ, ਜਿਹੜੇ ਮੇਨ 3 ਦੋਸ਼ੀ ਆ ਜੀ, ਤਾਂ ਉਹਦੇ ਵਿੱਚੋਂ ਹਨੀ ਰੂਮੀ ਸੀ ਤੇ ਗਗਨ, ਉਹ ਦੋਨੇ ਗ੍ਰਿਫਤਾਰ 'ਚ ਆ, ਗ੍ਰਿਫਤ 'ਚ ਆ, ਤੇ ਜਿਹੜਾ ਹੈਗਾ ਕਾਲਾ ਰੂਮੀ ਉਹ ਗ੍ਰਿਫਤ 'ਚੋਂ ਬਾਹਰ ਆ ਜੇ। ਉਹ ਜਦੋਂ ਗ੍ਰਿਫਤ 'ਚੋਂ ਆਊਗਾ ਜੀ, ਇਹੀ ਸਾਰਾ ਸਾਂਝਿਆਂ ਦਾ ਸਾਂਝਾ, ਸਾਰਿਆਂ ਦਾ ਸਾਂਝਾ, ਮੇਰਾ ਇਕੱਲੇ ਦਾ ਨਹੀਂ, ਸਾਰਿਆਂ ਦਾ ਸਾਂਝਾ ਇਹੀ ਫੈਸਲਾ ਵੀ ਉਸ ਤੋਂ ਬਾਅਦ ਹੀ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਹੀ ਸੰਸਕਾਰ ਹੋਊਗਾ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਵਧੀਆ ਕੰਮ ਕੀਤਾ ਹੁਣ ਤੀਕ, ਇਹ ਨਹੀਂ ਕਹਿੰਦੇ ਨਹੀਂ ਕੀਤਾ, ਬਹੁਤ ਵਧੀਆ ਕੰਮ ਕੀਤਾ। 2 ਬੰਦੇ ਹੋਰ ਬਾਏ ਨੇਮ ਉਹਨਾਂ ਨੇ ਨਾਮਜ਼ਦ ਕੀਤੇ ਆ, ਤੇ ਗੱਲ ਇਹ ਆ ਵੀ ਉਹਨਾਂ ਦਾ ਧੰਨਵਾਦ ਜਿੰਨਾ ਹੁਣ ਤੀਕ ਕੰਮ ਕੀਤਾ, ਤੇ ਇਸ ਤੋਂ ਵੀ ਬਾਅਦ ਧੰਨਵਾਦ ਉਹਨਾਂ ਦਾ ਕਰਾਂਗੇ ਜਦੋਂ ਕਾਲਾ ਉਹਨਾਂ ਦੀ ਗ੍ਰਿਫਤ 'ਚ ਆ ਗਿਆ। ਉਹਨਾਂ ਦੇਰ ਲਈ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਵੀ ਤੁਸੀਂ ਸੰਸਕਾਰ ਕਰੋ ਕਰੋ, ਨਹੀਂ ਉੱਦਾਂ ਕੋਈ ਹਮਦਰਦੀ ਕਰਨ ਹੁੰਦਾ ਘਰੇ ਤੇ ਉਹਨਾਂ ਧੰਨਵਾਦ ਜੀ ਆਇਆਂ ਨੂੰ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਹਾਂਜੀ, ਦੂਸਰੀ ਬੇਨਤੀ ਇਹ ਹੈ ਜੀ ਵੀ ਜਿਹੜੀ ਮੀਡੀਆ ਤੇ ਪਹਿਲਾਂ ਖਬਰ ਚੱਲੀ ਸੀ ਨਾ, ਕਿਉਂਕਿ ਪੁਰਾਣੀ ਰੰਜਿਸ਼ ਸੀਗੀ, ਉਹ ਤਾਂ ਚਲੋ ਡੀਐਸਪੀ ਸਾਹਿਬ ਨੇ ਆਪ ਹੀ ਖੰਡਨ ਕਰਤੀ ਸੀ, ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਡੀਐਸਪੀ ਸਾਹਿਬ ਨੇ ਵੀ ਕਹਿਤਾ ਸੀਗਾ ਵੀ ਇਹ ਝੂਠੀ ਅਫਵਾਹ, ਤੇ ਪ੍ਰਸ਼ਾਸਨ ਹੀ ਕਹਿ ਦੇ ਤੇ ਪਿੱਛੇ ਕੁਛ ਨਹੀਂ ਰਹਿ ਸਕਦਾ। ਇੱਕ ਗੱਲ ਹੁੰਦੀ ਸਿਰਫ ਕਹਿਣ ਦੀ ਵੀ ਉਹ ਮੇਰਾ ਰਿਸ਼ਤੇਦਾਰ ਸੀ, ਮੇਰਾ ਭਰਾ ਸੀ, ਮੈਂ ਤਾਂ ਕਹਿ ਰਿਹਾ। ਨਹੀਂ, ਮੇਰੀ ਪਰਮਾਤਮਾ ਦੀ ਮਿਹਰ ਨਾਲ ਵੀ ਹਰ ਇੱਕ ਨਾਲ ਹੀ ਹਮਦਰਦੀ ਹੁੰਦੀ ਆ। ਤੇ ਮੈਂ ਕਹਿ ਰਿਹਾ ਵੀ ਜਿਹਨੂੰ ਇਕੱਲੀ ਮੀਡੀਆ ਤੇ ਨਹੀਂ, ਤੁਸੀਂ ਐਂ ਕਰੋ ਵੀ ਆਪਦੇ ਬੇਸ ਤੇ ਜਿਹਨੂੰ ਲੱਗਦਾ ਕਿ ਪੁਰਾਣੇ, ਉਹ ਪੂਰੇ ਜਗਰਾਉਂ ਸ਼ਹਿਰ 'ਚੋਂ, ਪੂਰੇ ਜਗਰਾਉਂ ਦੇ ਇਲਾਕੇ 'ਚੋਂ ਉਹ ਆ ਕੇ ਪੁੱਛ ਲੇ ਵੀ ਜੀ ਇਹ ਗੱਲ ਨਿਕਲ ਆਵੇ ਤਾਂ ਅਗਲਾ ਆਪਦੀ ਆਪਾਂ ਕਹੂਗਾ ਵੀ ਹਾਂ ਵਾਕਈ ਗੱਲ ਝੂਠੀ ਆ। ਉਹਦਾ ਤੱਟ ਫਾਟੀ ਕੰਮ ਹੋਇਆ ਜੀ, ਕਿਸੇ ਦੇ ਯਾਰੀਆਂ ਪਗਾਉਂਦਾ ਐਵੇਂ ਤੁਰ ਗਿਆ। ਦਿਲਦਾਰ ਬੰਦਾ ਸੀਗਾ, ਦਲੇਰ ਸੀਗਾ, ਯਾਰੀ ਪਗਾਈ ਤੇ ਯਾਰੀ ਪਗਾਉਣ ਉੱਠ ਗਿਆ, ਯਾਰ ਦੇ ਮੂਹਰੇ ਹੋ ਗਿਆ ਵੀ ਇਹਦੇ ਨਾਲ ਮਾਰੋ ਜੀ, ਮਾਰਨੀ ਤਾਂ ਮੇਰੇ ਮਾਰੋ। ਬਈ ਕਿਸੇ ਦੀ ਜਿਹੜੀ ਥਾਲੀ 'ਚ ਖਾ ਲੈਣੀ, ਛੇਕ ਨਹੀਂ ਕਿਤੇ ਕੀਤਾ ਸੀ, ਤੇ ਉਹ ਆਪਦੀ ਅਣਖ ਦਲੇਰੀ ਤੇ ਯਾਰੀਆਂ ਹੀ ਲੈ ਕੇ ਗਿਆ ਉਹ।
ਇਹਦੀ ਰੰਜਿਸ਼ ਕਿਸੇ ਨਾਲ ਹੈ ਨਹੀਂ?
ਇਹ ਰੰਜਿਸ਼ ਕੋਈ ਨਹੀਂ ਸੀ, ਨਾ ਕੋਈ ਪੁਰਾਣੀ ਰੰਜਿਸ਼ ਸੀ, ਨਾ ਕੋਈ ਪੁਰਾਣੀ ਲੜਾਈ ਸੀਗੀ। ਤੇ ਜਿੰਨਾ ਮੈਨੂੰ ਪਤਾ, ਠੀਕ ਆ ਜੀ, ਇਹ ਮੀਡੀਆ ਤੇ ਖਬਰ ਇਹ ਨਾ ਚਲਾਈ ਜਾਵੇ ਸਾਡੇ ਭਰਾ ਨੂੰ ਬਦਨਾਮ ਕਰਨ ਲਈ ਪੁਰਾਣੀ ਰੰਜਿਸ਼ ਸੀ। ਉਹ ਐਵੇਂ ਕਹਿ ਦਿੰਦੇ ਪੁਰਾਣੀ ਰੰਜਿਸ਼, ਕੋਈ ਪੁਰਾਣੀ ਰੰਜਿਸ਼ ਨਹੀਂ, ਉਹ ਤਾਂ ਮੌਕੇ 'ਤੇ ਉੱਥੇ ਹੱਥੋਂ ਪਾਈ ਵਾਲਾ ਕੰਮ ਹੋਇਆ ਤੇ ਬਸ ਇਹ ਗੱਲ ਬਣ ਗਈ ਆ।
ਪਰ ਇਹ ਹੈ ਵੀ ਜਿਹਦੇ ਨਾਲ ਲੜਾਈ ਹੋਈ ਹੈ ਇਹ
ਹਾਂਜੀ, ਨਾ ਕੋਈ ਇਹ ਕੋਈ ਗੈਂਗਸਟਰ ਜਿਵੇਂ ਬਾਹਰੋਂ ਦੇ ਰਹੇ ਸੀਗੇ, ਮੰਨ ਕੇ ਚੱਲੋ ਵੀ ਜ਼ਿੰਮੇਵਾਰੀ, ਨਾ ਕੋਈ ਇੱਦਾਂ ਦੀ ਗੱਲ ਆ। ਉਹ ਤਾਂ ਚਲੋ ਇੱਕ ਫੇਮ ਲੈਣ ਦੇ ਮਾਰੇ ਹਨਾ ਗੱਲ ਹੋ ਜਾਂਦੀ ਆ, ਇੱਦਾਂ ਦੀ ਕੋਈ ਗੱਲ ਨਹੀਂ ਗੀ।
ਅੱਛਾ, ਜਿਨ੍ਹਾਂ ਨਾਲ ਲੜਾਈ ਹੋਈ ਸੀ, ਇਹਨਾਂ ਦੇ ਦੋਸਤਾਂ ਦੇ ਨਾਲ ਲੜਾਈ ਸੀ, ਤੇਜਪਾਲ ਦੇ ਦੋਸਤਾਂ ਨਾਲ ਸੀਗੀ ਕੋਈ ਗੱਲਬਾਤ ਇਹ ਨਹੀਂ?
ਉਹ ਦੇਖੋ ਜੀ, ਉਹ ਦੋਸਤ ਤਾਂ ਘਰੋਂ ਲੈ ਗਏ ਆ ਜੀ, ਠੀਕ ਹੈ ਜੀ, ਬਸ ਇੰਨੀ ਗੱਲ ਆ ਜੀ ਵੀ ਪੁਰਾਣੀ ਰੰਜਿਸ਼ ਮੀਡੀਆ ਤੇ ਮੈਂ ਕਹਿੰਦਾ ਮੀਡੀਆ ਝੂਠੀ ਖਬਰ ਨਾ ਚਲਾਵੇ,
ਦੋਸਤ ਤਾਂ ਘਰੋਂ ਲੈ ਕੇ ਗਏ।
ਠੀਕ ਹੈ ਜੀ।
ਤੇ ਇੱਕ ਆਹ ਉਹੀ ਵੀ ਆ ਜਿਹੜਾ ਪੋਸਟਮਾਰਟਮ ਹੋਣਾ ਵਾ ਜਾਂ ਵੀ ਉਹਦਾ ਸੰਸਕਾਰ ਕਰਨਾ ਵਾ, ਇਹ ਵੀ ਆ ਮੀਡੀਆ ਤੇ ਚੱਲ ਰਿਹਾ ਵਾ, ਵੀ ਇਹ ਵੀ ਮੀਡੀਆ ਵਾਲੇ ਨਾ ਚਲਾਉਣ, ਵੀ ਜਦੋਂ ਹੋਊਗਾ ਪੋਸਟਮਾਰਟਮ ਹੋਊਗਾ ਜਾਂ ਹੋਊਗਾ ਅਸੀਂ ਦੱਸਾਂਗੇ, ਬਕਾਇਦਾ ਪਤਾ ਲੱਗੂਗਾ ਵੀ ਉਹ ਨਿਊਜ਼ ਵਾਲੇ ਜਿਹੜੀਆਂ ਖਬਰਾਂ ਚੱਲ ਰਹੀਆਂ ਵੀ ਉਹਦਾ ਅੱਜ ਪੋਸਟਮਾਰਟਮ ਕਰਾਉਣਾ ਸੀ ਜਾਂ ਉਹਦਾ ਸੰਸਕਾਰ ਪਰਸੋਂ ਨੂੰ ਕਰਨਾ ਸੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹਜੇ।
ਬਸ ਇਹੋ ਗੱਲ ਹੈ ਜੀ।
ਜਿੰਨਾ ਚਿਰ ਪਰਿਵਾਰ ਆਪਦੀ ਸਹਿਮਤੀ ਨਹੀਂ ਦਿੰਦਾ ਸਾਰਾ, ਓਨਾ ਚਿਰ ਅਸੀਂ ਕੁਛ ਨਹੀਂ ਕਰਨਾ।
ਠੀਕ ਹੈ ਜੀ।